Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਲੈ ਵੀ ਅੱਜ ਨਹੀਂ ਲੱਗਦਾ ਜ਼ਿਮੀਂਦਾਰ ਸਪਰੇਅ ਕਰਾਉਂਦੇ, ਕਿਉਂਕਿ ਬਾਹਰ ਬੱਦਲ ਬਹੁਤ ਆ ਤੇ ਰਾਤ ਥੋੜ੍ਹਾ ਥੋੜ੍ਹਾ ਮੀਂਹ ਪੈਂਦਾ ਰਿਹਾ ਵਾ। ਤੇ ਅੱਜ 27 ਅਗਸਤ ਹੋ ਚੁੱਕੀ ਆ, 5:15 ਦਾ ਟਾਈਮ ਹੋ ਚੁੱਕਿਆ, ਮੰਗਲਵਾਰ ਦਾ ਅੱਜ ਦਿਨ ਆ। ਤੇ ਬਾਕੀ ਦੇਖਦੇ ਆ ਕੀ ਬਣਦਾ ਜੁੜਦਾ। ਹਾਲੇ ਤਾਂ ਥੋੜ੍ਹਾ ਜਿਹਾ ਨਾ ਬਾਹਰ ਹਨੇਰਾ ਵਾ ਤੇ ਜਦੋਂ ਚਾਨਣਾ ਹੋ ਗਿਆ ਉਦੋਂ ਪਤਾ ਲੱਗਦਾ। ਜੇ ਤਾਂ ਬੱਦਲ ਬੁੱਦਲ ਹਟ ਗਏ ਫਿਰ ਤਾਂ ਚੱਲੂਗਾ ਕੰਮ, ਜੇ ਨਾ ਹਟੇ ਫਿਰ ਅੱਜ ਕੰਮ ਨਹੀਂ ਚੱਲਦਾ, ਠੀਕ ਆ। ਤੇ ਬਾਕੀ ਦੇਖਦੇ ਰਹੋ ਵਲੌਗ ਦੇ ਵਿੱਚ ਹੀ ਕੀ ਬਣਦਾ ਜੁੜਦਾ ਅੱਜ ਦੇ ਦਿਨ ਦਾ। ਤੇ ਠੀਕ ਹੈ, ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੇਕਰ ਚੈਨਲ ਤੇ ਨਵੇਂ ਹੋ ਤਾਂ। ਓਕੇ। ਆਹ ਵੇਖੋ, ਬੱਦਲਾਂ ਨੇ ਕਿਵੇਂ ਸਾਰੇ ਪਾਸੋਂ ਘੇਰਾ ਪਾਇਆ ਵਾ। ਹੁਣ ਫੋਨ ਫਾਨ ਕਰਨਗੇ ਜਦੋਂ, ਉਦੋਂ ਜਾਵਾਂਗੇ। ਓਨਾ ਟਾਈਮ ਆਪਾਂ ਘਰੇ ਹੀ ਟਾਈਮ ਜਿਹੜਾ ਵਲੌਗ ਬਣਾਉਂਦੇ ਆ। ਆਹ ਵੇਖੋ। ਲੈ ਵੀ ਨਿੱਕਾ ਨਿੱਕਾ ਮੀਂਹ ਥੋੜ੍ਹਾ ਹੋਰ ਤੇਜ਼ ਹੋ ਚੁੱਕਿਆ। ਹਾਂ, ਤੇ ਫੋਨ ਵੀ ਆ ਗਿਆ ਕਿ ਫੋਨ ਜਦੋਂ ਤੁਹਾਨੂੰ ਵੀ ਮਤਲਬ ਮੌਸਮ ਠੀਕ ਹੋ ਗਿਆ ਜਦੋਂ, ਉਦੋਂ ਫੋਨ ਕਰਨਗੇ ਤੇ ਫਿਰ ਜਾਵਾਂਗੇ ਆਪਾਂ ਉੱਧਰ ਫਿਰ ਸਪਰੇਅ ਵੱਲ ਨੂੰ। ਰਾਤ ਦਾ ਬਸ ਇੱਦਾਂ ਹੀ ਕੀਤੀ ਖੜਾ ਮੌਸਮ, ਇੰਨਾ ਇੰਨਾ ਜਿੰਨਾ ਹੁਣ ਮੀਂਹ ਪੈਂਦਾ ਪਿਆ, ਇੰਨਾ ਪੈਣ ਪਿਆ ਰਾਤ ਵੀ। ਉਹ ਕਣੀਆਂ ਜਿਹੀਆਂ ਨਾ ਡਿੱਗੀ ਜਾਂਦੀਆਂ ਕਾਫੀ ਤੇਜ਼।
ਹਾਂਜੀ।
ਚਲੋ ਜੀ, ਛੱਡ ਕੇ ਆਵਾਂ ਹੁਣ। ਨਿੱਕੀ ਨਿੱਕੀਆਂ ਕਣੀਆਂ ਡਿੱਗਦੀਆਂ ਪਈਆਂ ਤੇ ਇਹਨਾਂ ਨੂੰ ਮੈਂ ਕਿਹਾ ਚੱਲ ਤੁਸੀਂ ਛਤਰੀ ਲੈ ਲਓ। ਚਲੋ, ਕੀ ਹੋ ਗਿਆ? ਕੋਈ ਨਹੀਂ, ਆ ਕੇ ਲੈ ਲਈਂ ਦਵਾਈ। ਆ ਜਾਓ। ਵੈਸੇ ਇੱਕ ਰਫ਼ਤਾਰ ਜਿਹੀ ਤੇ ਪਈ ਜਾਂਦਾ ਵਾ। ਮੋੜ ਤੱਕ ਜਾਂਦਿਆਂ ਜਾਂਦਿਆਂ ਭਿੱਜ ਜਾਣਗੀਆਂ। ਇਹਨਾਂ ਨੂੰ ਤਾਂ ਮੈਂ ਦੇ ਤੀ ਛਤਰੀ, ਚੱਲ ਆਪਣਾ ਤਾਂ ਕੋਈ ਚੱਕਰ ਨਹੀਂ। ਇਹਨਾਂ ਨੂੰ ਛੱਡ ਕੇ ਆ ਜਾਣਾ। ਛਤਰੀ ਦੇ ਲੈਣ ਦੇ ਚਾਅ 15 ਮਿੰਟ ਪਹਿਲਾਂ ਹੀ ਤੁਰ ਪਈਆਂ। ਚਲੋ ਕੋਈ ਨਹੀਂ, ਆਪਾਂ ਉੱਥੇ ਘਰੇ ਉਹਨਾਂ ਦੇ ਛੱਡ ਦੇਣੀਆਂ ਤੇ ਆਪਾਂ ਛਤਰੀ ਲੈ ਕੇ ਆ ਜਾਣਾ ਤੇ ਆਪੇ ਆਉਣ ਵਾਲੀ ਆ ਬਸ, ਹੋਰ 20 ਕੁ ਮਿੰਟਾਂ ਤੋਂ ਪਹਿਲਾਂ ਪਹਿਲਾਂ ਹੀ ਆ ਜਾਊਗੀ ਬੱਗੀ ਤੇ ਚੜ੍ਹ ਜਾਣਗੀਆਂ।
ਆ ਜਾਓ, ਆ ਜਾਓ। ਲੈ ਡੇਗ ਦੀ ਛਾਵੇਂ ਠੀਕ ਆ, ایتھے ਨਹੀਂ ਮੀਂਹ ਪੈਂਦਾ।
ਆਪਾਂ ਉੱਥੇ ਬੈਠੇ ਆਂ, ਉੱਥੇ ਬੈਠੇ।
ਲੈ ਵੀ ਟਾਈਮ 11:15 ਦਾ ਹੋ ਗਿਆ ਤੇ ਫੋਨ ਹਾਲੇ ਤੱਕ ਨਹੀਂ ਆਇਆ ਕੰਮ ਦਾ। ਤੇ ਮੌਸਮ ਨੂੰ ਵੇਖ ਲਓ ਵੀ, ਵੈਸੇ ਤਾਂ ਸਾਫ਼ ਹੋ ਗਿਆ ਮੌਸਮ ਤਾਂ। ਆਹ ਦੇਖੋ, ਮੌਸਮ ਸਾਫ਼ ਆ, ਬਾਕੀ ਹੋ ਸਕਦਾ ਇਹਨਾਂ ਨੇ ਕਿਹਾ ਵੀ ਚੱਲ ਸ਼ਾਮ ਨੂੰ ਹੁਣ ਕਰਾਂਗੇ। ਤੇ ਮੈਨੂੰ ਵੀ ਇੱਦਾਂ ਲੱਗਦਾ ਵੀ ਹੁਣ ਸ਼ਾਮ ਨੂੰ ਵਾਰੀ ਆਊਗੀ, ਕਿਉਂਕਿ ਕਹਿੰਦੇ ਹੋਣੇ ਹੁਣ ਤਾਂ ਦੁਪਹਿਰਾ ਹੋ ਚੱਲਿਆ ਵਾ ਤੇ ਸ਼ਾਮ ਦਾ ਟਾਈਮ ਜਿਹੜੀ 7-8 ਕਿੱਲੇ ਵੀ ਕੱਢਣੀ ਹੋਈ ਕੱਢ ਸਕਦੇ ਆ 3 ਵਜੇ ਤੋਂ ਬਾਅਦ ਬਾਅਦ। ਚਲੋ ਓਨਾ ਚਿਰ ਆਪਾਂ ਰੈਸਟ ਕਰਦੇ ਆਂ। ਲੈ ਵੀ ਸ਼ਾਮ ਦਾ ਫਿਰ ਵਿਊ ਦੇਖੋ, ਬੱਦਲ ਬੱਦਲ ਆ ਗਿਆ। ਕਿੰਨਾ ਟਾਈਮ ਹੋ ਗਿਆ ਦੇਖੀਏ, 3:15 ਦਾ ਟਾਈਮ ਹੋ ਗਿਆ। ਬੱਦਲ ਬਹੁਤ ਬਣ ਗਏ ਜ਼ਿਆਦਾ। ਹੁਣ ਚੱਲੀਏ ਕੋਠੇ ਦੇ ਉੱਪਰ। ਸਾਡਾ ਜਵਾਕ ਵੀ ਟਹਿਲਦਾ ਫਿਰਦਾ। ਕਰਾਈਂ ਉਰਾਂ ਨੂੰ ਮੂੰਹ। ਲੈ ਵੀ ਬੱਦਲ ਬਹੁਤ ਕਾਲਾ ਕਾਲਾ ਤੇ ਮਿੰਟੋ ਮਿੰਟ ਹੀ ਭੱਜਾ ਆਉਂਦਾ। ਇੱਧਰ ਦੇਖੋ, ਆ ਗਿਆ ਵੇ। ਤਾਂ ਹੀ ਇਹ ਸਪਰੇਅ ਰੋਕੀ ਹੋਈ ਸੀ। ਮੈਂ ਆਈਡੀਆ ਲਾਉਂਦਾ ਸੀ ਸ਼ਾਇਦ ਮੌਸਮ ਸਾਫ਼ ਹੋਊ ਤਾਂ ਸ਼ਾਮ ਨੂੰ ਸ਼ਾਇਦ ਕਰ ਦਈਏ, ਕੋਈ 5-7 ਕਿੱਲੇ ਕੱਢ ਦਈਏ, ਪਰ ਨਹੀਂ। ਆਹ ਦੇਖੋ, ਬੱਦਲਾਂ ਨੇ ਪੂਰਾ ਘੇਰਾ ਪਾ ਲਿਆ। ਆਊਗਾ ਹੁਣ, ਚਲੋ ਪਸੀਨੇ ਪਸੂਨੇ ਸੁੱਕ ਜਾਣਗੇ, ਵਧੀਆ। ਗਰਮੀ ਜਿਹੜੀ ਪਈ ਅੱਜ ਫਿਰ। ਲੈ ਵੀ ਹਵਾ ਚੱਲ ਪਈ ਆ, ਹਨੇਰੀ, ਇਹ ਉਡਾ ਕੇ ਲੈ ਜੂਗੀ ਬੱਦਲ ਨੂੰ ਹੀ, ਮੁਸ਼ਕਲ ਕਰ ਦਊਗੀ, ਮੈਨੂੰ ਤਾਂ ਸ਼ੱਕ ਆ ਉਹਦਾ। ਤੇ ਸਪਰੇਅ ਦਾ ਤਾਂ ਕੰਮ ਆਪਣਾ ਤਾਂ ਹੀ ਖੜਿਆ ਬੱਦਲਾਂ ਕਰਕੇ। ਕੱਲ੍ਹ ਅੱਜ ਸੀਗੇ 15-16 ਕਿੱਲੇ, ਅੱਜ ਸੀ 25 ਕਿੱਲਿਆਂ ਦਾ ਕੱਲ੍ਹ ਨੂੰ ਟੱਕ, ਕੱਲ੍ਹ ਦਾ ਸੀ ਟੱਕ ਉਹ, ਫਿਰ ਉਸ ਤੋਂ ਬਾਅਦ ਕੋਈ ਘੱਟ ਸੀ ਥੋੜ੍ਹੇ ਇੱਦਾਂ ਦਾ। ਪਰ ਹੁਣ ਆਹ ਬੱਦਲਾਂ ਨੇ ਵਿੱਚੋਂ ਕੰਮ ਰੋਕਤਾ ਤੇ ਦੇਖੋ ਬਾਕੀ ਕੀ ਬਣਦਾ। ਇਹ ਰਾਤ ਨੂੰ ਹੀ ਪਤਾ ਲਵਾ ਦਿੰਦਾ ਵੀ ਕੱਲ੍ਹ ਨੂੰ ਹੁਣ ਕੰਮ ਬੰਦ ਆ, ਜਦੋਂ ਆ ਜਾਂਦਾ ਨਾ ਉਦੋਂ ਹੀ। ਤੇ ਬਾਕੀ ਕੋਈ ਨਹੀਂ, ਚੰਗੀ ਗੱਲ ਆ, ਹੋਣਾ ਚਾਹੀਦਾ ਇਹ ਵੀ, ਸਹੀ ਆ। ਆਹਾ ਹਾ, ਵੇਖੋ ਤਾਂ ਸਹੀ ਬਣ ਕੀ ਗਿਆ, ਕਿਆ ਮੌਸਮ ਬਣਦਾ। ਕਦੇ ਕਦੇ ਇੱਧਰੋਂ ਜੇ ਉੱਠਦਾ ਹੁੰਦਾ, ਅੱਜ ਇੱਧਰੋਂ ਉੱਠਿਆ।
آپاں ویکھیے تھلے کی کردے پئے۔ لے وی ਕਣੀਆਂ ਵੀ ਡਿੱਗਣ ਲੱਗ ਗਈਆਂ ਨਿੱਕੀਆਂ ਨਿੱਕੀਆਂ, ਤੇ ਸਮਾਨ ਸਾਂਭੀਏ ਆਪਣਾ جیہڑا ਸਾਂਭਣ ਵਾਲਾ ਨਾ، ਉਹ ਸਮਾਨ ਸਮੂਨ ਸਾਂਭ ਲਿਆ। ਤੇ ਆਹ ਵੇ ਮੀਂਹ ਦੇ ਵਿੱਚ, ਇਹ ਮੀਂਹ ਤਾਂ ਹੈ ਜਿਹੜਾ ਖੁਸ਼ੀ ਕਰਕੇ, ਮੀਂਹ ਦੀ ਖੁਸ਼ੀ ਕਰਕੇ ਨੱਚਿਆ ਜਾ ਰਿਹਾ। ਸਮਾਨ ਤਾਂ ਸਾਡਾ ਸਾਂਭ ਗਿਆ ਜੋ ਸਾਂਭਣਾ ਸੀ। ਇਹ ਕਣੀਆਂ ਡਿੱਗਣ ਲੱਗ ਗਈਆਂ, ਮੀਂਹ ਆ ਗਿਆ ਵਾ। ਹਾਂ, ਸਿਰ ਸੁਰ ਬੰਨ੍ਹ ਲੈ, ਕਣੀਆਂ ਡਿੱਗਦੀਆਂ ਪਈਆਂ। ਆਹੋ, ਸਕੂਲ ਜਾਣਾ, ਕਰ ਲੈ ਸਿਰ। ਲੈ ਵੀ ਮਿੱਤਰ ਪਿਆਰਿਓ, ਦਾ ਕਹਿਰ ਪੂਰਾ। ਵਾਹ ਜੀ ਵਾਹ। ਹਾਂ, ਨਹੀਂ ਰੁਕਿਓ। ਇੱਕ ਪਾਸੇ ਨੂੰ ਜ਼ਿਆਦਾ ਪੈਂਦਾ ਵਾ, ਇੱਕ ਪਾਸੇ ਨੂੰ ਹੈ ਹੀ ਨਹੀਂ। ਚੱਲ। ਤੂੰ ਕਿੱਧਰ ਆ ਗਈ? ਤੂੰ ਚੱਲ ਉੱਧਰ। ਵਾਹ। ਤੂੰ ਅੰਦਰ ਚੱਲ। ਚੱਲ, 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 ਚੱਲ। ਛੇਤੀ ਅੰਦਰ ਚੱਲ। ਅੰਦਰ ਚੱਲ, ਅੰਦਰ, ਅੰਦਰ। ਇੱਥੋਂ ਤੱਕ ਮੀਂਹ ਪੈ ਗਿਆ, ਆਹ ਮੰਜੇ ਤੱਕ, ਗਾਂਹ ਤੱਕ ਜਾਂਦਾ, ਸਿਰੇ ਵਾਲੀ ਕੰਧ ਤੱਕ। ਤਾਂ ਇੱਧਰੋਂ ਉੱਠ ਕੇ ਆਉਣਾ ਪਿਆ, ਕਿਉਂਕਿ ਵਾਛੜ ਐ ਨੂੰ, ਹਵਾ ਉੱਧਰੋਂ ਐ ਨੂੰ ਆ ਨਾ, ਤਾਂ ਕਰਕੇ। ਲਾਈਟ ਲੂਈਟ ਗਈ ਹੋਈ ਆ ਤੇ ਆਹ ਟਿਕਦੀ ਏ ਵਿੱਚ ਸਿਰ ਕਰ ਦਿੰਦੀ ਪਾਣੀ ਦੇ। ਲੈ ਵੀ ਇੰਨਾ ਮੀਂਹ ਪੈ ਗਿਆ।
ਆ ਮੇਰੇ ਤੇ ਦੁਪੱਟਾ ਬੰਨ੍ਹਿਆ ਹੋਇਆ, ਆਹ ਵੇਖੋ।
ਠੀਕ ਆ। ਪਰਨਾਲਾ ਵੇਖੋ ਕਿਵੇਂ ਚੱਲਦਾ।
ਅੱਜ ਆਹ ਕੰਮ ਹੋਣਾ ਸੀ, ਤਾਂ ਹੀ ਨਹੀਂ ਕਰਵਾਈ ਸਪਰੇਅ। ਠੀਕ ਹੈ। ਕੱਲ੍ਹ ਉਹ ਬੰਦਾ ਦੱਸਦਾ ਸੀ, ਕਹਿੰਦਾ ਸੀ ਅੱਜ ਦਾ ਨਾਂ ਲੈਂਦਾ ਸੀ 25 ਕੁ ਪਰਸੈਂਟ, ਜਿਹੜੇ ਏਰੀਆ 'ਚ ਖੜ੍ਹੇ ਸੀ ਇੱਥੋਂ 5-6 ਕਿਲੋਮੀਟਰ, 25% ਦੱਸਦਾ ਸੀ ਉਦੋਂ। ਇਹ ਤਾਂ 100 ਹੀ ਆ ਪੂਰਾ, 100% ਵਾਲਾ ਹੀ ਆ ਗਿਆ। ਨਾ ਨਾ। ਕਿੰਨਾ ਟਾਈਮ ਹੋ ਗਿਆ? ਹਾਂ, ਸ਼ਾਮ ਦੇ 5:30 ਦਾ ਟਾਈਮ ਹੋ ਗਿਆ ਤੇ ਮੀਂਹ ਜਿਹੜਾ ਰੁਕ ਗਿਆ। ਲੈ, ਪਾਣੀਓ ਪਾਣੀ ਕਰਤਾ। ਕੋਈ ਕੋਈ ਕਣੀ ਤਾਂ ਅਜੇ ਵੀ ਡਿੱਗਦੀ ਪਈ ਆ, ਕਿਤੇ ਕਿਤੇ ਵਿਰਲੀ ਵਿਰਲੀ। ਤੇ ਰੋਟੀ ਸਬਜ਼ੀ ਸਾਡਾ ਹੋਣ ਲੱਗ ਗਿਆ, ਇਹਦਾ ਤੜਕਾ ਕੱਟਿਆ ਜਾ ਰਿਹਾ, ਉੱਧਰ ਦਾਲ ਬਣਦੀ ਪਈ ਹੈ ਤੇ ਅੰਦਰ ਉਹ ਵਾਹਿਗੁਰੂ ਦਾ ਜਾਪ ਵਾਲਾ ਜਿਹੜਾ ਹੈ ਲੱਗਿਆ ਹੋਇਆ। ਹੁਣ ਕਰੀਏ ਆਪਾਂ ਵੀਡੀਓ ਤੇ ਸਮਾਪਤ। ਲੈ ਵੀ ਅੱਜ ਆਪਣੇ ਚੈਨਲ ਤੇ 300 ਸਬਸਕ੍ਰਾਈਬਰ ਪੂਰੇ ਹੋ ਚੁੱਕੇ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੀ ਸਪੋਰਟ ਕਰਨ ਵਾਸਤੇ, ਜੋ ਆਪਣੇ 300 ਸਬਸਕ੍ਰਾਈਬਰ ਹੋ ਗਏ ਆ। ਤੇ ਇੱਦਾਂ ਹੀ ਸਪੋਰਟ ਬਣਾਈ ਰੱਖਿਓ। ਆਪਾਂ ਜਲਦੀ ਆਪਾਂ ਜਿਹੜਾ 1000 ਵਾਲਾ ਸਬਸਕ੍ਰਾਈਬਰ ਤੇ ਵਾਚ ਟਾਈਮ 4000 ਘੰਟੇ ਦਾ ਵਾਚ ਟਾਈਮ ਵਾਲਾ ਕ੍ਰਾਈਟੇਰੀਆ ਜਲਦੀ ਜਲਦੀ ਪੂਰਾ ਕਰੀਏ ਤੇ ਫਿਰ ਅਗਲੇ ਸਟੈਪ ਤੇ ਪਹੁੰਚੀਏ, ਹੈ ਨਾ। ਤੇ ਠੀਕ ਆ, ਇੱਦਾਂ ਹੀ ਸਪੋਰਟ ਬਣਾਈ ਰੱਖਿਓ। ਤੇ ਸ਼ਾਮ ਦੇ 6 ਵੱਜ ਚੁੱਕਿਆ, ਹੁਣ ਟਾਈਮ ਹੋ ਚੁੱਕਿਆ। ਇੱਧਰ ਜਵਾਕ ਸਾਡੇ ਪਏ ਆ ਕੋਲ ਤੇ ਬਾਹਰ ਸਿਮਰਨ ਤੜਕਾ ਲਾਈ ਜਾਂਦੀ ਹੈ ਦਾਲ ਨੂੰ। ਤੇ ਨਹਾ ਨੂਹ ਕੇ ਆਪਾਂ ਬੈਠੇ ਹਾਂ ਬਸ, ਫਿਰ ਉਹ ਤੋਂ ਬਾਅਦ ਰੋਟੀ ਰੂਟੀ ਖਾਂਦੇ ਹਾਂ ਤੇ ਵੀਡੀਓ ਨੂੰ ਪਬਲਿਕ ਕਰ ਦੇਣੀ ਆ, ਐਕਸਪੋਰਟ ਕਰਾਂਗੇ ਵੀਡੀਓ। ਤੇ ਠੀਕ ਆ, ਫਿਰ ਅਪਲੋਡ ਕਰਾ ਦੇਣੀ ਆ ਸੁਬਾਹ ਨੂੰ। ਦੇਖੋ ਫਿਰ ਕੀ ਬਣਦਾ ਵਾ। ਠੀਕ ਆ, ਜੇ ਤਾਂ ਮੀਂਹ ਦਾ ਇੱਦਾਂ ਹੀ ਰਹੇ ਚਾਂਸ, ਫਿਰ ਕੱਲ੍ਹ ਦੀ ਦਿਹਾੜੀ ਮਰੂਗੀ। ਤੇ ਜੇਕਰ ਵਧੀਆ ਸਾਫ਼ ਮੌਸਮ ਹੋ ਗਿਆ, ਫਿਰ ਸੁਬਾਹ ਨੂੰ ਟਾਈਮ ਨਾਲ ਚਲੇ ਜਾਵਾਂਗੇ ਤੇ ਕੰਮ ਕਰਾਂਗੇ ਟਾਈਮ ਨਾਲ। ਅੱਜ ਫਿਰ ਆਪਣੀ ਦਿਹਾੜੀ ਵੀ ਗਈ, ਖਤਮ ਹੋ ਗਈ, ਆਪਣੀ ਦਿਹਾੜੀ ਮਤਲਬ ਮਰ ਗਈ। ਤੇ ਚਲੋ ਠੀਕ ਆ, ਕੋਈ ਨਹੀਂ। ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ 300 ਸਬਸਕ੍ਰਾਈਬਰ ਪੂਰੇ ਕਰਵਾਉਣ ਵਾਸਤੇ। ਲਓ ਜੀ।